ਉੱਤਰ ਭਾਰਤ ਦੇ ਵਿੱਚ ਪੂਰਨ ਤੌਰ ਤੇ ਗਰਮੀ ਜਿਹੜੀ ਆ ਉਹ ਆਪਣਾ ਕਹਿਰ ਦਿਖਾਉਂਦੀ ਹੋਈ ਨਜ਼ਰ ਆਈ, ਜਿਸ ਦੇ ਚੱਲਦੇ ਅਗਰ ਪਾਣੀ ਦੀ ਗੱਲ ਕਰੀਏ, ਪਾਣੀ ਪੂਰਨ ਤੌਰ ਤੇ ਕਮੀ ਜਿਹੜੀ ਆ ਹੁੰਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਸਮੇਂ-ਸਮੇਂ ਸਿਰ ਸਰਕਾਰਾਂ ਜ਼ਰੂਰ ਕਹਿੰਦੀਆਂ ਨਜ਼ਰ ਆਉਂਦੀਆਂ ਨੇ ਕਿ ਪਾਣੀ ਦੀ ਸੰਭਾਲ ਜਿਹੜੀ ਆ ਉਹ ਕੀਤੀ ਜਾਵੇ, ਤੇ ਅਗਰ ਸਮਾਜ ਸੇਵੀਆਂ ਦੀ ਗੱਲ ਕੀਤੀ, ਸਮਾਜ ਸੇਵੀ ਪੂਰਨ ਤੌਰ ਤੇ ਅੱਗੇ ਆਉਂਦੇ ਹੋਏ ਨਜ਼ਰ ਆਉਂਦੇ ਨੇ, ਜਿਹਦੇ ਵਿੱਚ ਦੱਸਿਆ ਜਾਂਦਾ ਕਿ ਪਾਣੀ ਜਿਹੜਾ ਉਹ ਧਰਤੀ ਹੇਠਲੇ ਪੱਧਰ ਤੇ ਜਾ ਚੁੱਕਿਆ, ਜਿਸ ਦੇ ਚੱਲਦਿਆਂ ਬੰਜਰ ਜਿਹੜੀ ਆ ਜ਼ਮੀਨ ਹੁੰਦੀ ਵੀ ਨਜ਼ਰ ਆਈ ਹੈ। ਹਾਲਾਂਕਿ ਅਗਲੇ ਸਾਲਾਂ ਦੀ ਗੱਲ ਕਰੀਏ ਤਾਂ ਅਗਲੇ ਆਉਣ ਵਾਲੇ ਸਾਲਾਂ ਦੇ ਵਿੱਚ ਪਾਣੀ ਦਾ ਪੱਧਰ ਹੋਰ ਵੀ ਨੀਵਾਂ ਹੋ ਜਾਵੇਗਾ, ਜਿਸ ਦੇ ਚੱਲਦਿਆਂ ਕਿਤੇ ਨਾ ਕਿਤੇ ਇਸ ਨੂੰ ਸਾਂਭਣ ਦੀ ਜਿਹੜੀ ਹੈ ਉਹ ਲੋੜ ਜ਼ਰੂਰ ਹੈ। ਸਾਡੇ ਨਾਲ ਅਜੇਪਾਲ ਸਿੰਘ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਅਜੇਪਾਲ ਜੀ, ਅਗਰ ਪਾਣੀ ਦੀ ਗੱਲ ਕੀਤੀ ਜਾਵੇ, ਹਾਲਾਂਕਿ ਮੋਹਾਲੀ ਚੰਡੀਗੜ੍ਹ ਦੇ ਵਿੱਚ ਦੇਖਿਆ ਜਾਵੇ ਤਾਂ ਲਗਾਤਾਰ ਡੈਮ ਦੀ ਗੱਲ ਕੀਤੀ, ਡੈਮ ਵੀ ਸੁੱਕਦੇ ਹੋਏ ਨਜ਼ਰ ਆ ਰਹੇ ਨੇ ਤੇ ਝੀਲ ਦਾ ਵੀ ਕਿਤੇ ਨਾ ਕਿਤੇ ਇੱਕ ਹਿੱਸਾ ਜਿਹੜਾ ਸੁੱਕਦਾ ਹੋਇਆ ਨਜ਼ਰ ਆ ਰਿਹਾ, ਧਰਤੀ ਹੇਠਾਂ ਪਾਣੀ ਜਾ ਰਿਹਾ, ਇਸ ਨੂੰ ਕਿਵੇਂ ਸਾਂਭਿਆ ਜਾ ਸਕਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਏਂ ਹੈ ਜੀ ਕਿ ਪਾਣੀ ਦਾ ਜਿਹੜਾ ਹੈਗੀ ਹੈ ਕਿੱਲਤ ਹੈ ਨਾ, ਇਹ ਸਾਹਮਣੇ ਨਜ਼ਰ ਆ ਰਹੀ ਹੈ। ਇਹਨਾਂ ਦਿਨਾਂ ਦੇ ਵਿੱਚ ਪਹਿਲਾਂ ਜਿਹੜਾ ਹੁੰਦਾ ਸੀਗਾ ਹੈ, ਆਪਣੀਆਂ ਨਹਿਰਾਂ ਚੱਲਦੀਆਂ ਹੁੰਦੀਆਂ ਸੀਗੀਆਂ, ਟੋਭੇ ਚੱਲਦੇ ਹੁੰਦੇ ਸੀ, ਬੱਚੇ ਆਮ ਹੀ ਨਹਿਰਾਂ 'ਚ ਨਹਾਉਂਦੇ ਵੇਖੇ ਹੋਣੇ ਜੂਨ ਦੇ ਮਹੀਨੇ 'ਚ, ਮਈ ਜੂਨ ਦੇ ਮਹੀਨੇ 'ਚ। ਅੱਜ ਸਾਰੀਆਂ ਸੁੱਕੀਆਂ ਪਈਆਂ। ਪਹਿਲੀ ਵਾਰ ਪਿਛਲੇ ਸਾਲ ਪਹਿਲੀ ਵਾਰ ਹੋਇਆ ਸੀ ਜਦੋਂ ਐ ਨਹਿਰਾਂ ਬੁਰੀ ਤਰ੍ਹਾਂ ਸੁੱਕੀਆਂ ਸੀ, ਐਤਕੀ ਵਾਰ ਵੀ ਸੁੱਕੀਆਂ ਗਈਆਂ। ਹਲੇ ਪਾਣੀ ਮੇਰਾ ਖਿਆਲ ਅੱਜ ਜਾਂ ਕੱਲ੍ਹ ਛੱਡਣਗੇ, ਪਰ ਡੈਮ ਜਿਵੇਂ ਆ ਪੜਚ ਡੈਮ ਦਾ ਆਪਣੇ ਸਾਹਮਣੇ ਕ੍ਰਾਈਸਿਸ ਆਇਆ ਪਿਆ, ਬਹੁਤ ਬੁਰੀ ਹਾਲਤ ਹੋਈ ਪਈ ਆ ਅਤੇ ਪਾਣੀ ਪੀਣ ਨੂੰ ਵੀ ਹੈ ਨਹੀਂ ਉਹਨਾਂ ਕੋਲ, ਡੰਗਰ ਮਰ ਰਹੇ ਆ ਉਹਨਾਂ ਦੇ। ਅਤੇ ਜਦੋਂ ਇਹ ਸਾਰਾ ਜਿਹੜਾ ਕ੍ਰਾਈਸਿਸ ਹੈਗਾ, ਇਹਦੇ ਵਿੱਚ ਦੋ ਤਿੰਨ ਕਾਰਨ ਹੈਗੇ ਆ ਜੀ। ਪਹਿਲੀ ਗੱਲ ਤਾਂ ਜਿਹੜਾ ਪੰਜਾਬ ਦਾ ਪਾਣੀ ਲੁੱਟਿਆ ਜਾਂਦਾ, ਉਹ ਵੱਡਾ ਕਾਰਨ ਆ। ਦੂਜੀ ਗੱਲ ਜਿਹੜਾ ਵਾਤਾਵਰਨ ਦਾ ਆਪਾਂ ਡਿਜ਼ਾਸਟਰ ਕਰਤਾ, ਉਹ ਦੂਜਾ ਕਾਰਨ ਆ। ਤੀਜਾ ਵੱਡੀ ਗੱਲ ਆ ਕਿ ਆਪਾਂ ਆਪ ਵੀ ਜਿਹੜਾ ਹੈਗਾ ਹੈਂ ਪਲੀਤ ਕਰਦੇ ਪਏ ਆ ਪਾਣੀ ਜਾਂ ਕੁਛ ਆ, ਉਹਦੀ ਅਬਿਊਜ਼ ਵੀ ਕਰਦੇ ਪਏ ਆ ਉਹਨੂੰ, ਮਤਲਬ ਪਾਣੀ ਦੀ ਵਰਤੋਂ ਸਹੀ ਤਰੀਕੇ ਨਾਲ ਨਹੀਂ ਕਰ। ਸੋ ਇਹ ਜਦੋਂ ਇਹ ਸਾਰਾ ਕੁਛ ਹੀ ਹੋਊਗਾ ਤਾਂ ਫਿਰ ਇਹ ਆਹ ਵਰਗੇ ਅੱਜ ਵਰਗੇ ਹਾਲਾਤ ਆਪਣੇ ਆਉਣਗੇ। ਇੱਥੇ ਨਹੀਂ, ਇੱਥੋਂ ਫਾਜ਼ਿਲਕਾ ਵਰਗੇ ਸ਼ਹਿਰ ਦੇ ਨੇੜੇ ਦੇ ਪਿੰਡਾਂ 'ਚ, ਸਰਹੰਦ ਦੇ ਪਿੰਡ ਪਿੰਡ ਦੇ ਵਿੱਚ ਤਾਂ ਇੱਕ 'ਚ ਪਾਣੀ ਬਿਲਕੁਲ ਹੀ ਮੁੱਕ ਗਿਆ, ਬੋਰ 'ਚੋਂ ਵੀ ਨਹੀਂ ਨਿਕਲ ਰਿਹਾ ਹੁਣ। ਸੋ ਇਸ ਤਰੀਕੇ ਦਾ ਕ੍ਰਾਈਸਿਸ ਪੰਜਾਬ, ਮੇਰਾ ਖਿਆਲ ਜਿਹੜੀ ਆਪਾਂ ਕਹਿੰਦੇ ਸੀ ਵੀਹ ਸਾਲਾਂ ਬਾਅਦ, ਸਤਾਈ ਸਾਲਾਂ ਬਾਅਦ ਇਹਨੇ ਰੇਗਿਸਤਾਨ ਬਣ ਜਾਣਾ, ਮੈਂ ਇਹ ਪਿਛਲੇ ਸਾਲ ਤੋਂ ਹੀ ਕਹਿ ਰਿਹਾ ਕਿ ਇਹ ਰੇਗਿਸਤਾਨ ਬਣ ਚੁੱਕਿਆ, ਇਹਨੂੰ ਇਹ ਨਾ ਕਹੋ ਕਿ ਰੇਗਿਸਤਾਨ ਬਣ ਜਾਣਾ। ਹਾਂ, ਤੁਹਾਡੇ 'ਤੇ ਉਹ ਮਾਰ ਅਚਾਨਕ ਜਦੋਂ ਪਊਗੀ ਹੈ, ਉਦੋਂ ਤੁਹਾਨੂੰ ਸਮਝ ਆਊਗਾ ਕਿ ਸਾਡੇ ਨਾਲ ਹੋ ਕੀ ਗਿਆ।
ਅਗਰ ਸਰਕਾਰਾਂ ਦੀ ਗੱਲ ਕਰੀਏ, ਸਰਕਾਰ ਕਹਿੰਦੇ ਵੀ ਅਸੀਂ ਟੇਲਾਂ ਦੇ ਵਿੱਚ ਪਾਣੀ ਛੱਡਿਆ, ਖਾਲਾਂ ਦੇ ਵਿੱਚ ਪਾਣੀ ਛੱਡਿਆ, ਤਾਂ ਉਸ ਦੇ ਚੱਲਦਿਆਂ ਕਿਤੇ ਨਾ ਕਿਤੇ ਖੇਤਾਂ ਦੇ ਵਿੱਚ ਪਾਣੀ ਜਿਹੜਾ ਉਹ ਜਾ ਰਿਹਾ ਤੇ ਪਾਣੀ ਦੀ ਕਿੱਲਤ ਜਿਹੜੀ ਉਹ ਕਈ ਪਿੰਡਾਂ ਦੇ ਵਿੱਚ ਨਹੀਂ ਵੀ ਆ ਰਹੀ।
ਨਹੀਂ, ਪਹਿਲੀ ਗੱਲ ਤਾਂ ਨਾ ਜਿਹੜਾ ਉਹ ਪਾਣੀ ਛੱਡਿਆ, ਉਹ ਹਾਲੇ ਤੱਕ ਤਾਂ ਪਾਣੀ ਆਇਆ ਨਹੀਂ, ਹਾਲੇ ਤੱਕ ਤਾਂ ਬਣ ਰਿਹਾ ਸਟਰਕਚਰ ਅਤੇ ਉਹ ਟੇਲ ਤੱਕ ਜਾਣ ਦਾ ਸਟਰਕਚਰ ਬਣ ਰਿਹਾ, ਠੀਕ ਆ। ਪਰ ਉਹ ਵੀ ਜਿਵੇਂ ਆਪਾਂ ਪਹਿਲਾਂ ਕਿਹਾ ਕਿ ਉਹ ਪਾਣੀ ਖੇਤੀਬਾੜੀ ਵਾਸਤੇ ਪਾਣੀ ਆ, ਉਹ ਤਿੰਨ ਪੁਆਇੰਟ ਜ਼ੀਰੋ ਪੰਜ ਕਿਊਸਿਕ ਮਾਲਵੇ ਵਾਸਤੇ ਜਿਹੜਾ ਹਜ਼ਾਰ ਏਕੜ 'ਤੇ ਅਲਾਊਂਸ ਆ, ਹਜ਼ਾਰ ਏਕੜ 'ਤੇ ਅਲਾਊਂਸ, ਉਹ ਪੂਰਾ ਅਲਾਊਂਸ ਨਹੀਂ ਗਾ, ਉਹ ਘੱਟ ਹੈਗਾ। ਉਹਦੇ ਨਾਲ ਆਪਣੀ ਪਾਰ ਨਹੀਂ ਪੈਣੀ, ਉਹਦੇ ਨਾਲ ਹਲੇ ਵੀ ਟਿਊਬਵੈੱਲ ਲੱਗਦੇ ਰਹਿਣਗੇ, ਕਿਉਂਕਿ ਜਿਹੜਾ ਖੇਤੀ ਦਾ ਮਾਡਲ ਆ, ਖੇਤੀ ਦਾ ਤਰੀਕਾਕਾਰ ਆ, ਖੇਤੀ ਕਿੰਨੀ ਹੋਣੀ ਹੈ, ਕਿੰਨੀਆਂ ਫਸਲਾਂ ਹੋਣੀਆਂ, ਉਹ ਅਲੱਗ ਹੋ ਗਿਆ। ਪਹਿਲਾਂ ਆਪਣੇ ਸਾਵੇਂ ਵਾਣ ਰਹਿ ਜਾਂਦੇ ਹੁੰਦੇ ਸੀਗੇ, ਆਪਾਂ ਇੱਕ ਇੱਕ ਫਸਲ ਲੈ ਲੈਂਦੇ ਸੀ, ਇੱਕ ਖਾਲੀ ਰਹਿ ਜਾਂਦਾ ਹੁੰਦਾ ਸੀ ਵਾਣ, ਤਾਂ ਪਾਣੀ ਦੀ ਜ਼ਰੂਰਤ ਘੱਟ ਸੀਗੀ। ਦੂਜੀ ਗੱਲ ਆ ਕਿ ਜਿਹੜੀਆਂ ਹੁਣ ਫਸਲਾਂ ਆ ਰਹੀਆਂ, ਇਹ ਬਹੁਤ ਜ਼ਿਆਦਾ ਇੰਟੈਂਸਿਵ, ਕਿਉਂਕਿ ਇਹ ਗ੍ਰੀਨ ਰੈਵੋਲੂਸ਼ਨ ਦੀਆਂ ਜਿੰਨੀਆਂ ਫਸਲਾਂ ਹਾਈਬ੍ਰਿਡ ਹੈਗੀਆਂ ਜਿਹੜੀਆਂ, ਇਹ ਐਕਸੈਸਿਵ ਵਾਟਰ ਕੰਜ਼ੰਪਸ਼ਨ ਹੈ। ਇਹ ਸਾਰਾ ਜਿਹੜਾ ਸਾਰਾ ਜਿਹੜਾ ਤਾਣਾ ਬਾਣਾ ਹੈ, ਇਹ ਕੈਮੀਕਲ, ਫਰਟੀਲਾਈਜ਼ਰ, ਪਾਣੀ ਅਤੇ ਹਾਈਡਰੋਕਾਰਬਨ ਕਹਿ ਲਓ, ਟਰੈਕਟਰਸ ਨੂੰ ਯੂਜ਼ ਕਰਕੇ ਜਿਹੜਾ ਉਹਦਾ ਰੈਵੋਲੂਸ਼ਨ ਕਹਿ ਲਓ ਕਿ ਉਹਦੇ ਨਾਲ ਖਾਣ ਦੀ ਚੀਜ਼ਾਂ ਪੂਰੀਆਂ ਕੀਤੀਆਂ ਜਾ ਰਹੀਆਂ। ਸੋ ਇਹਦੇ 'ਚ ਪਾਣੀ ਦੀ ਕੰਜ਼ੰਪਸ਼ਨ ਬਹੁਤ ਐਕਸੈਸਿਵ ਹੈਗੀ ਆ, ਉਹ ਪੂਰੀ ਕਰਨੀ ਬਹੁਤ ਮੁਸ਼ਕਲ ਆ ਜੋ ਪ੍ਰੈਜ਼ੈਂਟ ਅਲਾਉਂਸ ਆ, ਜੇ ਪਹੁੰਚਾ ਵੀ ਦੇਣਗੇ ਪਾਣੀ ਤਾਂ।
ਪਿਛਲੀ ਵਾਰੀ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਅਨਾਉਂਸ ਕੀਤਾ ਗਿਆ ਸੀਗਾ ਕਿ ਝੋਨਾ ਛੱਡ ਕੇ ਦੂਜੀ ਖੇਤੀ ਕੀਤੀ ਜਾਵੇ, ਫਸਲੀ ਚੱਕਰ ਚਲਾਇਆ ਜਾਵੇ। ਉਸ ਨੂੰ ਕਿਵੇਂ ਦੇਖਦੇ, ਕਿੰਨਾ ਕੁ ਇੰਪਲੀਮੈਂਟ ਹੋਇਆ, ਲੋਕ ਕਿੰਨੇ ਕੁ ਸਮਝ ਰਹੇ, ਕਿੰਨੇ ਕਿਸਾਨਾਂ ਵੱਲੋਂ ਇਸ ਫਸਲੀ ਚੱਕਰ ਤੋਂ ਬਾਹਰ ਨਿਕਲਿਆ ਗਿਆ? ਕਿਉਂਕਿ ਝੋਨਾ ਜੇਕਰ ਗੱਲ ਕੀਤੀ, ਝੋਨੇ ਦੇ ਵਿੱਚ ਐਕਸੈਸ ਵਾਟਰ ਜਿਹੜਾ ਉਹ ਕਾਫੀ ਲੱਗਦਾ ਹੋਇਆ ਨਜ਼ਰ ਆਉਂਦਾ ਤੇ ਕਿਤੇ ਨਾ ਕਿਤੇ ਉਸ ਤੋਂ ਬਾਅਦ ਜਿਹੜੀ ਫਸਲ ਦੀ ਤਿਆਰ ਹੁੰਦੀ ਹੋਈ ਨਜ਼ਰ ਆਉਂਦੀ ਹੈ।
ਆਏਂ ਆ ਜੀ ਕਿ ਨਾ ਇਹ ਸਾਰੀਆਂ ਗੱਲਾਂ ਹੈ ਪਿਛਲੇ ਪਤਾ ਨਹੀਂ ਕਿੰਨੇ ਸਾਲਾਂ ਤੋਂ ਆਪਾਂ ਸੁਣ ਰਹੇ ਹਾਂ। ਹੈਂ, ਇਹ ਸਰਕਾਰ ਨੇ ਕੋਸ਼ਿਸ਼ ਕੀਤੀ ਕਿ ਅਸੀਂ ਇਹ ਕਰਾਂਗੇ, ਹੈ ਨਾ, ਕਹਿ ਤਾ ਜਿਵੇਂ ਹੋਰ ਬੜਾ ਕੁਛ ਇਹਨਾਂ ਨੇ ਕਿਹਾ ਹੈ ਨਾ, ਇਹ ਕਹਿਣ 'ਚ ਮਾਹਰ ਮਾਹਰ ਹੈਗੇ ਆ ਅਤੇ ਵੀ ਇਹਨਾਂ ਨੇ ਜੋ ਵੀ ਕਿਹਾ ਕਿਤੇ ਹੀ ਕੋਈ ਸ਼ਾਇਦ ਇੱਕ ਅੱਧਾ ਕੋਈ ਪਰਸਨਲ ਇਹਨਾਂ ਦੇ ਕੰਮ ਭਾਵੇਂ ਪੂਰੇ ਹੋ ਗਏ ਹੋਣ, ਪਰ ਸ ਕੰਮ ਵੈਸੇ ਕੋਈ ਪੂਰੇ ਨਹੀਂ ਹੋਏ। ਇਹ ਕਹਿ ਦਿੰਦੇ ਆ, ਪਰ ਕਹਿਣ ਤੋਂ ਬਾਅਦ ਇਹਨਾਂ ਦਾ ਸਿਰੇ ਨਹੀਂ ਕੁਛ ਵੀ ਲੱਗਿਆ ਵਿਆ। ਅਤੇ ਉਹ ਜਿਹੜੀ ਗੱਲ ਆ ਉਹਦੇ ਵਿੱਚ ਇਹ ਆ ਕਿ ਵੀ ਇਹਨਾਂ ਨੇ ਜਿਹੜਾ ਕੰਮ ਕੀਤਾ ਹੈਗਾ ਹੈ, ਉਹਦੇ ਵਿੱਚ ਆਪਣਾ ਹੁਣ ਇਹਨਾਂ ਨੇ ਕਿਹਾ ਵੀ ਅਸੀਂ ਪਾਣੀ ਪਹੁੰਚਾਵਾਂਗੇ, ਫਿਰ ਫਿਰ ਉਹ ਵੀ ਨਹੀਂ ਹੋਇਆ। ਫਿਰ ਆ ਫਸਲੀ ਚੱਕਰ ਦੇ ਵਿੱਚ ਜਿਹੜਾ ਇਹ ਕਹਿੰਦੇ ਵੀ ਫਸਲਾਂ ਮਤਲਬ ਅਸੀਂ ਇਹਦੇ 'ਚ ਕੱਢ ਲਾਂਗੇ, ਇਹਨਾਂ ਨੇ ਮੂੰਗੀ ਦਾ ਐਕਸਪੈਰੀਮੈਂਟ ਕੀਤਾ ਸੀ, ਟੋਟਲੀ ਫੇਲ ਹੋ ਗਏ। ਹੁਣ ਕਿਹੜਾ ਬੰਦਾ ਵਿਸ਼ਵਾਸ ਕਰੂਗਾ ਇਹਨਾਂ 'ਤੇ? ਇਹ ਤਾਂ ਪੰਜ ਮਿੰਟ 'ਚ ਐਮ ਐਸ ਪੀ ਵੀ ਦੇ ਰਹੇ ਸੀਗੇ, ਆ ਕੇ ਕਹਿੰਦੇ ਇਹ ਤਾਂ ਪੋਸੀਬਲ ਨਹੀਂ ਗਾ। ਜਿਹੜੀ ਥਾਂ ਦਿੱਤੀ ਵੀ ਉਹ ਵੀ ਪਾਰ ਨਹੀਂ ਪਈ, ਉਹਦੇ ਵਿੱਚ ਵੀ ਕਹਿਣ ਲੱਗੇ ਕਿ ਹੁਣ ਅਸੀਂ ਡਿਫਰੈਂਸ ਦੇਵਾਂਗੇ, ਫਲਾਨਾ ਕਰਾਂਗੇ। ਸੋ ਇਹਨਾਂ 'ਤੇ ਤਾਂ ਭਰੋਸਾ ਨਹੀਂ ਕੀਤਾ ਜਾ ਸਕਦਾ, ਨਾ ਹੀ ਇਹਨਾਂ ਦੀ। ਮੈਂ ਮੈਂ ਇੱਕੋ ਗੱਲ ਕਹਿੰਦਾ ਹੁੰਦਾ ਕਿ ਨਾ ਤਾਂ ਇਸ ਸਰਕਾਰ ਦੀ ਨੀਅਤ ਆ ਕਰਨ ਦੀ, ਅਤੇ ਜੇ ਨੀਅਤ ਵੀ ਹੋਵੇ ਤਾਂ ਇਹ ਇਹਨਾਂ ਦੀ ਕਾਬਲੀਅਤ ਵੀ ਨਹੀਂ ਰੱਖਦੇ, ਮਤਲਬ ਇਹਨਾਂ 'ਚ ਉਨੀ ਕਾਬਲੀਅਤ ਹੀ ਹੈ ਨਹੀਂ ਕਿ ਐਡੀ ਵੱਡੀ ਪ੍ਰੋਬਲਮ ਨੂੰ ਸਿਰੇ ਲਾ।
ਜੇਕਰ ਪੰਜਾਬ ਸਰਕਾਰ ਦੀ ਗੱਲ ਕਰੀ ਜਾਵੇ ਜਾਂ ਸੈਂਟਰ ਸਰਕਾਰ ਦੀ ਗੱਲ ਕਰੀਏ ਤਾਂ ਲੱਗਦਾ ਨਹੀਂ ਕਿ ਸਰਕਾਰਾਂ ਜਿਹੜੀਆਂ ਨੇ ਪਾਣੀ ਬਚਾਉਣ ਦੇ ਵਿੱਚ ਗੰਭੀਰਤਾ ਨਹੀਂ ਦਿਖਾ ਰਹੀਆਂ?
ਨਾ ਕੇਂਦਰ ਦਿਖਾ ਰਿਹਾ ਜੀ, ਨਾ ਪੰਜਾਬ ਸਰਕਾਰ ਦਿਖਾ ਰਹੀ ਹੈ। ਪੰਜਾਬ ਸਰਕਾਰ ਦੇ ਹੱਥ 'ਚ ਬਹੁਤ ਕੁਛ ਹੈਗਾ, ਜਿਵੇਂ ਪੋਲਿਊਸ਼ਨ ਆ, ਉਹ ਸਾਰਾ ਪੰਜਾਬ ਸਰਕਾਰ ਦੇ ਹੱਥ ਆ, ਜਾਂ ਚਾਹੇ ਉਹ ਜਿਵੇਂ ਆਪਾਂ ਕਿਹਾ ਰੈਲ ਮਾਜਰੇ ਕੋਲੇ ਹੋ ਰਹੀ ਹੈ, ਚਾਹੇ ਮੋਹਾਲੀ 'ਚ ਹੋ ਰਹੀ ਹੈ, ਚਾਹੇ ਕਿਤੇ ਹੋਰ ਹੋ ਰਹੀ ਆ, ਚਾਹੇ ਆਪਣਾ ਬੁੱਢੇ ਨਾਲੇ 'ਤੇ ਹੋ ਰਹੀ ਆ, ਇਹ ਸਾਰੇ ਜਿਹੜੇ ਪ੍ਰਦੂਸ਼ਣ ਆ ਇਹ ਤਾਂ ਪੰਜਾਬ ਸਰਕਾਰ ਦੇ ਹੱਥ 'ਚ ਆ। ਇਹ ਤਾਂ ਲਾਅ ਹੀ ਇੰਪਲੀਮੈਂਟ ਕਰਨਾ ਹੈ, ਜਿਹੜਾ ਕਾਨੂੰਨ ਬਣਿਆ ਹੋਇਆ ਉਹਨੂੰ ਲਾਗੂ ਕਰਨਾ, ਠੀਕ ਆ। ਇਹ ਕਿਉਂ ਨਹੀਂ ਹੋ ਪਾ ਰਿਹਾ? ਇਹਦਾ ਮਤਲਬ ਸਰਕਾਰ ਕਿਤੇ ਨਾ ਕਿਤੇ, ਜਿਹਨੂੰ ਆਪਾਂ ਕਹਿੰਦੇ ਕੁੱਤੀ ਚੋਰਾਂ ਨਾਲ ਰਲੀ ਵੀ ਆ, ਉਹਨਾਂ ਨੂੰ ਪਤਾ ਇਹ ਹੋ ਰਿਹਾ ਅਤੇ ਉਹ ਉਹਨੂੰ ਸਾਥ ਦੇ ਰਹੇ ਆ। ਅਤੇ ਇੱਥੋਂ ਤੱਕ ਖਬਰਾਂ ਆ ਰਹੀਆਂ ਕਿ ਉੱਥੇ ਲੋਕਲ ਐਮ ਐਲ ਏ ਨੇ ਆਖਿਆ ਕਿ ਜੇ ਕੋਈ ਰੋਕ ਕੇ ਵਿਖਾਵੇ ਕਿ ਕਿਵੇਂ ਡਾਈਂਗ ਵਾਲੇ ਨਹੀਂ ਐਂ ਕਰਦੇ। ਹੁਣ ਇਹ ਇਸ ਤਰੀਕੇ ਨਾਲ ਚੱਲਾਂਗੇ ਤਾਂ ਕਿਵੇਂ ਪ੍ਰਦੂਸ਼ਣ ਰੁਕੂਗਾ? ਇਹ ਸਰਕਾਰ, ਕੇਂਦਰ ਸਰਕਾਰ ਜਿਹੜੀ ਹੈਗੀ ਉਹ ਬਿਲਕੁਲ ਹੀ ਇੰਟਰਸਟਿਡ ਨਹੀਂ, ਉਹਨੂੰ ਆ ਪਾਣੀ ਪੰਜਾਬ ਦਾ ਜੋ ਮਰਜ਼ੀ ਬਰਬਾਦੀ ਹੋਈ ਜਾਵੇ।
ਪਰ ਜਦੋਂ ਆਮ ਆਦਮੀ ਪਾਰਟੀ ਸਰਕਾਰ ਸੱਤਾ ਦੇ ਵਿੱਚ ਨਹੀਂ ਸੀ ਤਾਂ ਬੁੱਢੇ ਨਾਲੇ ਨੂੰ ਲੈ ਕੇ ਕਾਫੀ ਪ੍ਰੋਟੈਸਟ ਵੀ ਕੀਤੇ ਜਾਂਦੇ ਸੀ, ਐਮ ਐਲ ਏ ਜਿਹੜੇ ਨੇ ਹੁਣ ਬਣੇ ਹੋਏ ਨੇ ਉਹ ਵੀ ਜਾਂਦੇ ਸੀਗੇ। ਤਾਂ ਲੱਗਦਾ ਨਹੀਂ ਕਿ ਹੁਣ ਜਦੋਂ ਐਮ ਐਲ ਏ ਬਣ ਗਏ ਜਾਂ ਫਿਰ ਮੰਤਰੀ ਬਣ ਗਏ ਤਾਂ ਉਹ ਜਿਹੜਾ ਬੁੱਢੇ ਨਾਲੇ ਦਾ ਇੱਕ ਪੰਜਾਬ ਦੇ ਉੱਤੇ ਦਾਗ ਲੱਗਿਆ ਹੋਇਆ ਸੀ, ਉਹ ਮਿਟਦਾ ਹੋਇਆ ਨਹੀਂ ਨਜ਼ਰ ਆਇਆ?
ਨਹੀਂ ਜੀ, ਇਹ ਤਾਂ ਵੇਖੋ ਹਰ ਚੀਜ਼ 'ਚ ਮੁੱਕਰੇ ਆ। ਸੰਧਵਾਂ ਸਾਹਿਬ ਆਪ ਬੁੱਢੇ ਨਾਲੇ ਜਾ ਕੇ ਸਪੀਕਰ ਹੈਗੇ ਅੱਜ ਦੀ ਡੇਟ 'ਚ, ਠੀਕ ਆ। ਹੋਰ ਬੜੇ ਇਹਨਾਂ ਦੇ ਤਾਂ, ਇਹ ਤਾਂ ਐਕਟਿਵਿਜ਼ਮ 'ਚੋਂ ਹੀ ਆਏ ਹੋਏ ਬੜੇ ਬੰਦੇ ਇਹਨਾਂ ਦੇ ਵਿੱਚ। ਇਹ ਤਾਂ ਹਰ ਚੀਜ਼ ਤੇ ਮਾੜਾ ਕਹਿੰਦੇ ਸੀ, ਅੱਜ ਉਹਨਾਂ ਉਹ ਚੁੱਪ ਬੈਠੇ ਆ। ਉਹਨਾਂ ਤੋਂ ਸਭ ਤੋਂ ਪਹਿਲਾਂ ਆਉਣਾ ਚਾਹੀਦਾ ਸੀ। ਅੱਛਾ, ਇੱਕ ਇਕੱਲਾ ਪਾਣੀ ਦਾ ਇਸ਼ੂ ਨਹੀਂ ਆ, ਬੇਅਦਬੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਇਹ ਭੱਜ ਵਾਲੇ ਇਸ਼ੂ ਤੇ ਭੱਜੇ, ਐਮ ਐਸ ਪੀ ਦੇਣ ਤੋਂ ਭੱਜੇ। ਇਹ ਤਾਂ ਊਂ ਭੱਜੂ ਸਰਕਾਰ ਆ ਕਿ ਵੀ ਬੋਲ ਕੇ ਇਹਨਾਂ ਦਾ ਵਧੀਆ ਜੀ ਲੋਟ ਆ ਗਿਆ ਕਿ ਝੂਠ ਝਾਟ ਮਾਰ ਕੇ ਲੋਕਾਂ ਨੂੰ ਪੁਰਾਣਿਆਂ ਤੇ ਗੁੱਸਾ ਸੀ, ਇਹ ਆ ਕੇ ਬਹਿ ਗਏ ਆ। ਇਹ ਇੰਨੇ ਕਾਬਲ ਬੰਦੇ ਨਹੀਂ ਸੀ, ਜੇ ਪੰਜ ਸਾਲ ਇੰਨਾ ਕਿ ਵੀ ਕਮਾ ਕਮੂ ਕੇ ਆਦਾ ਨਿਕਲ ਜਾਣਗੇ ਪੈਨਸ਼ਨਾਂ ਲਵਾ।
ਲਾਸਟ ਲਾਸਟ ਇਹ ਪੁੱਛੂੰਗਾ, ਜਿਵੇਂ ਕਿ ਹੁਣ ਲਗਾਤਾਰ ਦੇਖਿਆ ਜਾਵੇ ਬਾਜ਼ਾਰਾਂ ਦੇ ਵਿੱਚ ਜਾਂ ਵਿਆਹ ਸ਼ਾਦੀ ਦੇ ਵਿੱਚ ਵੀ ਪੂਰੇ ਤੌਰ 'ਤੇ ਪਾਣੀ ਜਿਹੜਾ ਉਹ ਬੋਤਲਾਂ ਦੇ ਵਿੱਚ ਮਿਲਦਾ, ਲੱਗਦਾ ਵੀ ਇਹੋ ਜਿਹੀ ਸਥਿਤੀ ਪੰਜਾਬ ਦੇ ਵਿੱਚ ਆਉਣੀ ਚਾਹੀਦੀ ਸੀ? ਕਿਉਂਕਿ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਪਾਣੀ ਜਿਹੜਾ ਉਹ ਹੁੰਦਾ ਸੀ, ਨਹਿਰਾਂ ਨੇ ਸਭ ਤੋਂ ਜ਼ਿਆਦਾ, ਦਰਿਆ ਸਭ ਤੋਂ ਜ਼ਿਆਦਾ ਨੇ, ਤਾਂ ਇੱਥੋਂ ਦੀ ਹੀ ਰਾਜਸਥਾਨ ਨੂੰ ਪਾਣੀ ਜਾਂਦਾ, ਇੱਥੋਂ ਦੀ ਹੀ ਦਿੱਲੀ ਨੂੰ ਜਾਂਦਾ, ਇੱਥੋਂ ਦੀ ਹੀ ਹਰਿਆਣਾ ਨੂੰ ਜਾਂਦਾ, ਤਾਂ ਪੰਜਾਬ ਦੇ ਵਿੱਚ ਬੋਤਲਾਂ ਦੇ ਵਿੱਚ ਪਾਣੀ ਵਿਕੇਗਾ, ਸੋਚਿਆ ਸੀ ਕਦੇ?
ਇਹ ਬਹੁਤ ਮਾੜੀ ਗੱਲ ਆ। ਮੈਂ ਤੁਹਾਨੂੰ ਨਾ ਉੱਨੀ ਸੌ ਅਠੱਤਰ ਦੀ ਗੱਲ ਦੱਸਦਾ ਜੀ ਨਾ, ਮੈਂ ਉਦੋਂ ਬਹੁਤ ਛੋਟਾ ਹੁੰਦਾ ਸੀ ਨਾ, ਮੈਨੂੰ ਦਿੱਲੀ ਮੈਂ ਸਕੂਲਿੰਗ ਵਾਸਤੇ ਚਲਾ ਗਿਆ, ਪੰਜਵੀਂ 'ਚ ਹੁੰਦਾ ਸੀ, ਚੌਥੀ ਜਾਂ ਪੰਜਵੀਂ 'ਚ ਨਾ। ਅਤੇ ਉੱਥੇ ਮੇਰੇ ਫਾਦਰ ਦੀ ਪੋਸਟਿੰਗ, ਮੇਰੇ ਪਿਤਾ ਜੀ ਦੀ ਪੋਸਟਿੰਗ ਹੋਈ, ਅਤੇ ਜਿਹੜੇ ਉਦੋਂ ਅਸੀਂ ਉੱਥੇ ਗਏ ਤਾਂ ਉੱਥੇ ਨਾ ਪਾਣੀ ਦਸ ਪੈਸੇ ਦਾ ਗਲਾਸ ਵਿਕਦਾ ਸੀ, ਅਤੇ ਆਪਣੇ ਪਿੰਡੋਂ ਬਹੁਤ ਲੋਕ ਉਹ ਵੇਖ ਵੇਖ ਕੇ ਹੱਸੀ ਜਾਣ, ਠੀਕ ਹੈ ਨਾ।
ਹੁਣ ਦੋ ਰੁਪਏ ਦਾ ਹੀ ਵਿਕਦਾ।
ਹਾਂ, ਮਤਲਬ ਵੇਖ ਵੇਖ ਕੇ ਹੱਸੀ ਜਾਣ, ਉਹ ਕਹਿਣ ਯਾਰ ਪਾਣੀ ਵਿਕਦਾ ਹੈ ਨਾ, ਅਤੇ ਅੱਜ ਆਪਾਂ ਕਿੱਥੇ ਆ ਗਏ। ਹਾਂ, ਮੈਂ ਬੋਟਲਡ ਵਾਟਰ ਮੈਂ ਪਹਿਲੀ ਵਾਰ ਨੌਵੀਂ 'ਚ ਸੀਗਾ ਉਦੋਂ ਆਗਰੇ ਗਿਆ, ਅਤੇ ਇੱਕ ਜਰਮਨ ਕਪਲ ਸਾਡੀ ਗੱਡੀ 'ਚ ਟਰੈਵਲ ਕਰ ਰਿਹਾ ਸੀ ਉਸ ਉਹ ਬੱਸ ਦੇ ਵਿੱਚ, ਅਤੇ ਉਹਨਾਂ ਕੋਲੇ ਬੋਤਲ ਵਾਲਾ ਪਾਣੀ ਸੀ। ਮੈਂ ਹੈਰਾਨ ਕਿ ਯਾਰ ਪਾਣੀ ਚੱਕਣਾ ਪੈਂਦਾ ਬੰਦੇ ਨੂੰ, ਮਤਲਬ ਕੀ ਕੀ ਹੈ ਨਾ। ਅਤੇ ਪੰਜਾਬ 'ਚ ਤਾਂ ਕੋਈ ਸੋਚ ਹੀ ਨਹੀਂ ਸਕਦਾ ਸੀ, ਇੰਨਾ ਮਿੱਠਾ, ਇੰਨਾ ਸੋਹਣਾ ਪਾਣੀ, ਚੰਗਾ ਪਾਣੀ ਹੁੰਦਾ ਸੀ। ਅੱਜ ਵੀ ਤੁਹਾਨੂੰ ਬੋਤਲ 'ਚ ਵੀ ਉਹ ਜਿਹਾ ਪਾਣੀ ਨਹੀਂ ਮਿਲਦਾ ਜਿੰਨਾ ਪਾਣੀ ਪੰਜਾਬ ਦਾ ਮਿਠਾਸ ਵਾਲਾ, ਅਤੇ ਪਾਣੀ ਤੇ ਤੁਹਾਡੀ ਜਾਂ ਜਿਹੜੀ ਪਿਆਸ ਤੁਹਾਨੂੰ ਲੱਗਦੀ ਸੀ ਉਹ ਖਤਮ ਕਰਦਾ ਸੀ, ਉਹ ਪਾਣੀ ਹੈ ਨਹੀਂ ਗਾ। ਸੋ ਇਹ ਤਾਂ ਆਪਣੀ ਤਰਾਸਦੀ ਆ ਕਿ ਆਪਾਂ ਪਾਣੀ, ਆਪਾਂ ਹਰ ਚੀਜ਼ ਹੀ ਆਪਦੀ ਪਲੀਤ ਕਰ ਲਈ, ਆਪਾਂ ਕਿਰਦਾਰ ਤੱਕ ਆਪਦੇ ਪਲੀਤ ਕਰ ਲਏ, ਪਾਣੀ ਤਾਂ ਗੱਲ ਹੀ ਕੀ ਸੀ।
ਜ਼ਰੂਰ ਜਗਜੇਪਾਲ ਸਿੰਘ ਉਹਨਾਂ ਵੱਲੋਂ ਗੱਲਬਾਤ ਜਿਹੜੀ ਕੀਤੀ ਗਈ। ਹਾਲਾਂਕਿ ਜੇਕਰ ਪਾਣੀ ਦੀ ਗੱਲ ਕਰੀਏ, ਪਾਣੀ ਜਿਹੜਾ ਪੂਰਨ ਤੌਰ 'ਤੇ ਹੁਣ ਪੰਜਾਬ ਦੇ ਵਿੱਚ ਸੁੱਕਦਾ ਹੋਇਆ ਨਜ਼ਰ ਆਉਂਦਾ ਤੇ ਪਾਣੀ ਦਾ ਪੱਧਰ ਜਿਹੜਾ ਉਹ ਪਹਿਲਾਂ ਨਾਲੋਂ ਕਾਫੀ ਥੱਲੇ ਜ਼ਮੀਨ ਦੇ ਵਿੱਚ ਜਾਂਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਜੇਕਰ ਪਹਿਲਾਂ ਦੇ ਬੋਰ ਦੀ ਗੱਲ ਕੀਤੀ ਤਾਂ ਬੋਰ ਕਿਤੇ ਨਾ ਕਿਤੇ ਦੁਬਾਰਾ ਵੀ ਕਿਸੇ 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 ਜਗ੍ਹਾ ਦੇ ਵਿੱਚ, ਕਿਸੇ ਕਿਸੇ ਪਿੰਡਾਂ ਦੇ ਵਿੱਚ ਦੁਬਾਰਾ ਕਰਵਾਉਣੇ ਪੈ ਰਹੇ ਨੇ, ਕਿਉਂਕਿ ਪਾਣੀ ਦਾ ਪੱਧਰ ਕਾਫੀ ਨੀਚਾ ਹੁੰਦਾ ਜਾ ਰਿਹਾ। ਤਾਂ ਜ਼ਰੂਰ ਲੋਕਾਂ ਨੂੰ ਵੀ ਜਿਹੜਾ ਪਾਣੀ ਆ ਉਹ ਵੇਸਟੇਜ ਤੋਂ ਬਚਣਾ ਚਾਹੀਦਾ ਤੇ ਪਾਣੀ ਦੀ ਮਾਤਰਾ ਉਨੀ ਹੀ ਵਰਤੋ ਜਿੰਨੀ ਕੁ ਲੋੜ ਹੈ। ਕਿਤੇ ਨਾ ਕਿਤੇ ਆਉਣ ਵਾਲੀ ਪੀੜ੍ਹੀ ਦੇ ਲਈ ਇਹ ਲਾਹੇਵੰਦ ਹੁੰਦਾ ਹੋਇਆ ਨਜ਼ਰ ਆਏਗਾ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਵਰਿੰਦਰਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit Web ਟੀਵੀ।